ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਨਰਿੰਦਰਪਾਲ ਸਿੰਘ। ਅੱਜ ਦੀ ਕਲਾਸ ਬਹੁਤ ਇੰਪੋਰਟੈਂਟ ਕਲਾਸ ਹੈ ਉਹਨਾਂ ਵਿਦਿਆਰਥੀਆਂ ਦੇ ਲਈ ਜਿਨ੍ਹਾਂ ਵਿਦਿਆਰਥੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੀਐਸ ਟੈਟ ਦੇਣਾ ਜੀ, ਪੰਜਾਬ ਪੁਲਿਸ ਦਾ ਟੈਸਟ ਦੇਣਾ ਜਾਂ ਪੀ ਟ੍ਰਿਪਲ ਐਸ ਬੀ ਦੁਆਰਾ ਨਿਕਲੀ ਹੋਈ ਭਰਤੀ ਦੇ ਵਿੱਚ ਪਰਫਾਰਮ ਕਰਨਾ ਹੈ। ਇਹਨਾਂ ਦੇ ਵਿੱਚ ਮੋਸਟਲੀ ਜੀਕੇ ਆਂਦੀ ਹੈ ਤੇ ਜੀਕੇ ਪੀਐਸ ਟੈਟ ਦੇ ਵਿੱਚ ਉਹੀ ਜੀਕੇ ਜੇ ਆਪਾਂ ਗੱਲ ਕਰੀਏ ਤਾਂ ਪੋਲੀਟੀਕਲ ਸਾਇੰਸ ਦਾ ਰੂਪ ਹੈ, ਤੇ ਜੇ ਆਪਾਂ ਦੇਖੀਏ ਵੀ ਆਮ ਟੈਸਟਾਂ ਦੇ ਵਿੱਚ ਤਾਂ ਉਹੀ ਜੀਕੇ ਸਾਡੀ ਪੋਲੀਟੀਕਲ ਸਾਇੰਸ ਹੈ, ਹਿਸਟਰੀ ਹੈ, ਇਹ ਸਾਰੀ ਰੂਪ ਲੈ ਲੈਂਦੀ ਹੈ ਸਾਡਾ ਸਟੈਟਿਕ ਜੀਕੇ ਦਾ। ਪਿਆਰੇ ਵਿਦਿਆਰਥੀ ਸਾਥੀਓ, ਅੱਜ ਦੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ ਪੀਐਸ ਟੈਟ ਤੇ ਤੁਹਾਡਾ ਪੀਐਸ ਟੈਟ ਦੇ ਨਾਲ ਨਾਲ ਜੋ ਤੁਹਾਡੇ ਮੋਸਟਲੀ ਜਿੰਨੇ ਵੀ ਸਰਕਾਰੀ ਨੌਕਰੀਆਂ ਦੇ ਪੇਪਰ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟੈਸਟ ਜਿਹੜਾ ਹੈਗਾ ਤੁਹਾਡਾ ਤੀਹ ਕੁ ਪ੍ਰਸ਼ਨਾਂ ਦਾ, ਇਹ ਤੁਹਾਡਾ ਲਵਾਉਣ ਲੱਗੇ ਆ। ਤੁਸੀਂ ਕਾਪੀ ਦੇ ਉੱਤੇ ਆਪਣੇ ਨੰਬਰ ਨੋਟ ਕਰਦੇ ਰਹਿਣੇ ਹੈਗੇ ਆ, ਕਾਊਂਟ ਕਰਦੇ ਰਹਿਣੇ ਹੈਗੇ ਆ। ਜੇ ਤੁਹਾਨੂੰ ਪਹਿਲੇ ਸਵਾਲ ਦਾ ਜਵਾਬ ਆਉਂਦਾ ਹੈ ਤਾਂ ਤੁਸੀਂ ਕਾਪੀ ਦੇ ਉੱਤੇ ਆਪਣਾ ਸਵਾਲ ਦਾ ਜਵਾਬ ਲਿਖਣਾ ਹੈ। ਕਿਵੇਂ ਲਿਖਣਾ ਹੈ, ਉਹ ਤੁਹਾਨੂੰ ਦੱਸ ਦਿੰਨੇ ਆ ਜੀ। ਜਿਵੇਂ ਇੱਕ ਤੇ ਇਹਦਾ ਆਨਸਰ B, ਤਾਂ ਤੁਸੀਂ ਯਾਦ ਰੱਖ ਲੈਣਾ, ਕਾਪੀ ਤੇ ਲਿਖ ਲੈਣਾ B। ਫਿਰ ਅਖੀਰ ਤੇ ਤੁਸੀਂ ਇਸੇ ਤਰ੍ਹਾਂ ਨੰਬਰ ਲਿਖਣ ਤੋਂ ਬਾਅਦ ਤੁਸੀਂ ਕਾਊਂਟ ਕਰਨਾ ਤੇ ਮੈਨੂੰ ਦੱਸਣਾ ਵੀ ਤੁਹਾਡੇ ਟੋਟਲ ਕਿੰਨੇ ਮਾਰਕਸ ਬਣੇ ਹਨ। ਸੋ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ ਜੀ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਸਾਰੇ ਵਿਦਿਆਰਥੀ ਵੀਡੀਓ ਨੂੰ ਰੋਕ ਕੇ ਆਪਦੇ ਕੋਲੇ ਕਾਪੀ ਪੈਨ ਰੱਖ ਲੈਣ। ਜਿਹੜੇ ਵਿਦਿਆਰਥੀ ਚੈਨਲ ਤੇ ਨਵੇਂ ਨੇ, ਉਹ ਵਿਦਿਆਰਥੀ ਵੀਡੀਓ ਨੂੰ ਧਿਆਨ ਨਾਲ ਸੁਣਨ। ਜੇ ਉਹਨਾਂ ਨੂੰ ਕੁਝ ਸਮਝ ਆਉਂਦਾ, ਫਿਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਫਿਰ ਤੁਸੀਂ ਇਸ ਦੇ ਉੱਤੇ ਆਪਣਾ ਜਿਹੜਾ ਵਰਕ ਹੈ ਉਹ ਕੰਟੀਨਿਊ ਰੱਖਣਾ। ਸੋ ਸ਼ੁਰੂ ਕਰਦੇ ਹਾਂ ਜੀ। ਫਸਟ ਸਵਾਲ ਹੈ ਸਾਡੇ ਕੋਲੇ, ਪਹਿਲਾ ਪ੍ਰਸ਼ਨ, ਭਾਰਤੀ ਸੰਵਿਧਾਨ ਨੂੰ ਕਦੋਂ ਅੰਗੀਕ੍ਰਿਤ ਕੀਤਾ ਗਿਆ? ਦੇਖੋ ਜੀ, ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਹੁੰਦਾ ਕੁਐਸਚਨ ਆਊਗਾ ਵੀ ਕਦੋਂ ਨੂੰ ਅਡਾਪਟ ਕੀਤਾ, ਇੱਕ ਆਂਦਾ ਹੁੰਦਾ ਕਦੋਂ ਇਨਫੋਰਸ ਹੋਇਆ। ਇਹਨਾਂ ਦੋਨਾਂ ਸਵਾਲਾਂ ਦਾ, ਦੋਨਾਂ ਸ਼ਬਦਾਂ ਦਾ ਆਨਸਰ ਅਲੱਗ-ਅਲੱਗ ਹੈ। ਇਨਫੋਰਸ 'ਚ ਤਾਂ ਸਾਡੇ ਕੋਲੇ ਆਂਦਾ ਹੈਗਾ ਛੱਬੀ ਜਨਵਰੀ ਉੱਨੀ ਸੌ ਪੰਜਾਹ, ਐਂਡ ਜਦੋਂ ਅਸੀਂ ਅਡਾਪਟ ਕੀਤਾ ਸੀ ਉਹ ਸੀ ਜੀ ਸਾਡੇ ਕੋਲੇ ਛੱਬੀ ਨਵੰਬਰ ਉੱਨੀ ਸੌ ਉਣੰਜਾ। ਨੈਕਸਟ ਸਵਾਲ ਹੈ ਜੀ ਸਾਡਾ, ਭਾਰਤੀ ਸੰਵਿਧਾਨ ਵਿੱਚ ਕੁੱਲ ਕਿੰਨੀਆਂ ਭਾਗ ਹਨ? ਟੋਟਲ ਭਾਰਤੀ ਸੰਵਿਧਾਨ ਦੇ ਕੁੱਲ ਕਿੰਨੇ ਭਾਗ ਹਨ? ਦੇਖੋ, ਜਦੋਂ ਸੰਵਿਧਾਨ ਬਣਿਆ ਸੀਗਾ ਪਿਆਰੇ ਬੱਚਿਓ, ਜਦੋਂ ਮੂਲ ਸੰਵਿਧਾਨ ਦੀ ਗੱਲ ਕਰੀਏ ਆਪਾਂ, ਤਾਂ ਮੂਲ ਸੰਵਿਧਾਨ ਜਦੋਂ ਬਣਿਆ ਸੀ ਉਦੋਂ ਸਾਡੇ ਕੋਲੇ ਸੀ ਬਾਈ ਭਾਗ।
ਤੇ ਵਰਤਮਾਨ ਸਮੇਂ ਸਾਡੇ ਕੋਲੇ ਐਟ ਪ੍ਰੈਜ਼ੈਂਟ ਜੇ ਹੁਣ ਦੇਖੀਏ ਤਾਂ ਵਰਤਮਾਨ ਸਮੇਂ ਸਾਡੇ ਕੋਲੇ ਜਿਹੜੇ ਹੈਗੇ ਆ, ਉਹ ਹੈਗੇ ਆ ਜੀ ਪੱਚੀ ਭਾਗ। ਵਰਤਮਾਨ ਕਿੰਨੇ ਆ? ਪੱਚੀ। ਸੋ ਨੈਕਸਟ ਸਵਾਲ ਵੱਲ ਚੱਲਦੇ ਹਾਂ ਜੀ। ਅਗਲਾ ਸਵਾਲ ਆ ਸਾਡਾ। ਅਗਲੇ ਸਵਾਲ ਦੇ ਉੱਤੇ ਸਾਨੂੰ ਲਿਖਿਆ ਹੋਇਆ ਜੀ, ਭਾਰਤ ਦੇ ਸੰਵਿਧਾਨ ਨੂੰ ਕਿਸ ਮਿਸ਼ਨ ਦੀ ਸਲਾਹ, ਮਤਲਬ ਕਿ ਇੱਕ ਮਿਸ਼ਨ ਆਇਆ ਸੀ, ਉਸ ਦੀ ਸਲਾਹ ਤੇ ਸੰਵਿਧਾਨ ਦੁਆਰਾ, ਸੰਵਿਧਾਨ ਸਭਾ ਦੁਆਰਾ ਤਿਆਰ ਕੀਤਾ ਗਿਆ। ਮਿਸ਼ਨ ਆਇਆ ਸੀ ਸਾਡੇ ਕੋਲੇ ਜੀ ਕੈਬਨਿਟ ਮਿਸ਼ਨ। ਕੈਬਨਿਟ ਮਿਸ਼ਨ ਜਿਹੜਾ ਸੀ ਜੀ ਉੱਨੀ ਸੌ ਛਿਆਲੀ ਚ ਆਉਂਦਾ। ਤਿੰਨ ਮੈਂਬਰ ਸੀਗੇ ਇਹਦੇ, ਪੈਂਥਿਕ ਲਾਰੈਂਸ ਇਹਨਾਂ ਦੇ ਚੇਅਰਮੈਨ ਸੀਗੇ। ਨੈਕਸਟ ਪ੍ਰਸ਼ਨ ਹੈ ਜੀ ਸਾਡਾ, ਅਗਲਾ ਸਵਾਲ ਹੈ, ਭਾਰਤੀ ਸੰਵਿਧਾਨ ਨੂੰ ਕਿੰਨੇ ਸਮੇਂ ਵਿੱਚ ਤਿਆਰ ਕੀਤਾ ਗਿਆ? ਦੋ ਸਾਲ ਗਿਆਰਾਂ ਮਹੀਨੇ ਅਤੇ ਅਠਾਰਾਂ ਦਿਨਾਂ ਦੇ ਵਿੱਚ ਇਸ ਨੂੰ ਤਿਆਰ ਕੀਤਾ ਗਿਆ ਜੀ। ਨੈਕਸਟ ਪ੍ਰਸ਼ਨ ਹੈ ਜੀ, ਭਾਰਤੀ ਸੰਵਿਧਾਨ ਵਿੱਚ ਵਰਤਮਾਨ ਕਿੰਨੀਆਂ ਅਨੁਸੂਚੀਆਂ ਨੇ? ਹੁਣ ਬਾਰਾਂ ਅਨੁਸੂਚੀਆਂ ਨੇ, ਜਦੋਂ ਸੰਵਿਧਾਨ ਬਣਿਆ ਸੀ ਉਦੋਂ ਅੱਠ ਅਨੁਸੂਚੀਆਂ ਸੀਗੀਆਂ ਜੀ। ਤੁਸੀਂ ਆਪਣਾ ਆਪਣਾ ਰਿਕਾਰਡ ਤਿਆਰ ਕਰਦੇ ਰਹਿਣਾ, ਕਿੰਨੇ ਸਵਾਲ ਤੁਹਾਨੂੰ ਆਉਂਦੇ ਸੀ, ਕਿੰਨੇ ਸਵਾਲਾਂ ਦੇ ਆਨਸਰ ਤੁਹਾਡੇ ਬਿਲਕੁਲ ਸਹੀ ਗਏ ਨੇ। ਵੀਡੀਓ ਦੇ ਸੰਬੰਧ ਵਿੱਚ ਕੋਈ ਸੁਝਾਅ ਹੋਵੇ, ਉਹ ਵੀ ਜ਼ਰੂਰ ਮੇਰੇ ਨਾਲ ਸ਼ੇਅਰ ਕਰੋ ਜੀ। ਨੈਕਸਟ ਪ੍ਰਸ਼ਨ ਹੈ ਸਾਡੇ ਕੋਲੇ, ਭਾਰਤੀ ਸੰਵਿਧਾਨ ਤਿਆਰ ਕਰਨ ਵਾਲੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਕੌਣ ਸਨ ਜੀ? ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀ ਜੀ ਡਾਕਟਰ ਬੀ ਆਰ ਅੰਬੇਦਕਰ ਸਾਹਿਬ। ਇਹਨਾਂ ਦੇ ਨਾਲ ਇਹਨਾਂ ਦੇ ਸਮੇਤ ਸੱਤ ਮੈਂਬਰ ਸੀਗੇ। ਜੇ ਗੱਲ ਕਰੀਏ ਤਾਂ ਇਹਨਾਂ ਤੋਂ ਇਲਾਵਾ ਛੇ ਮੈਂਬਰ ਹੋਰ ਸੀਗੇ। ਤਾਂ ਸੰਵਿਧਾਨ ਨੂੰ ਤਿਆਰ ਕਰਨ ਵਾਲੀ ਡਰਾਫਟਿੰਗ ਕਮੇਟੀ ਦੇ chairman doctor B R Ambedkar. Next ਜੀ, ਅੱਗੇ ਆ ਗਿਆ ਸਵਾਲ ਸਾਡੇ ਕੋਲੇ, ਭਾਰਤੀ ਸੰਵਿਧਾਨ ਵਿੱਚ ਅੰਕਿਤ ਅਨੁਸੂਚੀਆਂ ਵਿੱਚ ਕਿਹੜੀ ਅਨੁਸੂਚੀ ਭਾਸ਼ਾ ਦੇ ਨਾਲ ਸੰਬੰਧਿਤ ਹੈ? ਲੈਂਗੁਏਜ ਦੀ ਗੱਲ ਕਰ ਰਿਹਾ ਜੀ, ਭਾਸ਼ਾ ਦੀ ਗੱਲ ਕਰ ਰਿਹਾ ਜੀ। ਅਨੁਸੂਚੀ ਜਿਹੜੀ ਹੈਗੀ ਹੈ ਭਾਸ਼ਾ ਦੇ ਨਾਲ ਸੰਬੰਧਿਤ ਹੈ। ਦੇਖਿਆ ਜਾਵੇ ਤਾਂ ਪਹਿਲੀ ਅਨੁਸੂਚੀ ਦੇ ਵਿੱਚ ਕੇਂਦਰ ਅਤੇ ਰਾਜ ਦਾ ਜ਼ਿਕਰ ਹੈ, ਕੇਂਦਰ ਅਤੇ ਰਾਜ। ਦੂਜੀ ਦੇ ਵਿੱਚ ਤਨਖਾਹ, ਅਹੁਦੇ ਅਤੇ ਭੱਤੇ ਦਾ ਜ਼ਿਕਰ ਹੈ। ਤੀਸਰੀ 'ਚ ਸਹੁੰਆਂ, ਚੌਥੀ 'ਚ ਰਾਜ ਸਭਾ ਦੀਆਂ ਸੀਟਾਂ ਹਨ। ਇਸ ਦੀ ਆਪਸ਼ਨ ਨਹੀਂ ਹੈਗੀ ਜੀ। ਆਪਸ਼ਨ ਆਪਾਂ ਆਪਣੇ ਕੋਲੋਂ ਹੁਣ ਕ੍ਰੀਏਟ ਕਰੀਏ ਤਾਂ ਜੀ ਉਹ ਹੈਗੀ ਆ ਅੱਠਵੀਂ ਅਨੁਸੂਚੀ, ਅੱਠਵੀਂ ਅਨੁਸੂਚੀ। ਨੈਕਸਟ ਹੈ ਜੀ, ਇਹਦੀ ਵੀ ਆ ਵੀ ਸਟੇਟਮੈਂਟ ਦੇ ਵਿੱਚ ਆ ਵੀ ਗਲਤ ਹੈ, ਆ ਵੀ ਗਲਤ ਹੈ, ਆ ਵੀ ਗਲਤ ਹੈ। ਸੋ ਇੱਕ ਨੰਬਰ ਜਿਹੜਾ ਹੈਗਾ ਪਲੱਸ ਗ੍ਰੇਸ ਦਾ ਰੱਖ ਲਓ ਜੀ ਆਪਣਾ। ਕਿਹੜੀ ਸੋਧ ਨੌਵੀਂ ਅਨੁਸੂਚੀ ਦਰਜ ਕੀਤੀ ਗਈ ਸੀ ਜੀ? ਕਿਹੜੀ ਸੋਧ ਹੋਈ ਸੀ ਜਿਹਦੇ ਨਾਲ ਨੌਵੀਂ ਅਨੁਸੂਚੀ ਦਰਜ ਕੀਤੀ ਗਈ ਸੀ? ਤੇ ਬਹੁਤ ਇੰਪੋਰਟੈਂਟ ਸੋਧਾਂ ਲਿਖੀਆਂ ਹੋਈਆਂ। ਤਿਹੱਤਰਵੀਂ ਦੇ ਨਾਲ ਆਪਾਂ ਗੱਲ ਕਰੀਏ ਤਾਂ ਤਿਹੱਤਰਵੀਂ ਸੋਧ ਦੇ ਨਾਲ ਪੰਚਾਇਤ ਆਈ ਸੀ ਜੀ।
ਚੁਹੱਤਰਵੀਂ ਦੇ ਨਾਲ ਨਗਰ ਨਿਗਮ, ਦਸਵੀਂ ਨਾਲ ਦਲ ਬਦਲੀ ਦਾ ਮਤਲਬ ਜਿਹੜਾ ਐਂਟੀ ਡਿਫੈਕਸ਼ਨ ਲਾਅ ਹੈ ਉਹ ਆਇਆ। ਪਹਿਲੀ ਦੇ ਨਾਲ ਸਾਡੇ ਕੋਲੇ ਉੱਨੀ ਸੌ ਇਕਵੰਜਾ ਦੇ ਵਿੱਚ ਨੌਵੀਂ ਅਨੁਸੂਚੀ ਦਰਜ ਕੀਤੀ ਗਈ ਸੀ। ਇਹਦਾ ਸਵਾਲ ਦਾ ਜਵਾਬ ਹੈ ਜੀ ਪਹਿਲੀ। ਪੰਚਾਇਤ ਰਾਜ ਦੀ ਵਿਵਸਥਾ ਕਿਸ ਸੋਧ ਨਾਲ ਹੋਈ ਹੈ ਜੀ? ਚੁਹੱਤਰਵੀਂ ਨਾਲ ਸਾਡੇ ਕੋਲੇ ਹੋਇਆ ਸੀਗਾ ਜੀ ਨਗਰ ਨਿਗਮ, ਤਿਹੱਤਰਵੀਂ 'ਚ ਪੰਚਾਇਤ, ਚੁਹੱਤਰਵੀਂ ਰਿਪੀਟ ਹੋ ਗਈ। ਦਸਵੀਂ ਸੋਧ ਦੇ ਵਿੱਚ ਸਾਡੇ ਕੋਲੇ ਦਲ ਬਦਲੀ ਆਈ ਹੈ। ਆਨਸਰ ਹੈ ਜੀ ਪੰਚਾਇਤੀ ਰਾਜ, ਤਿਹੱਤਰਵੀਂ ਸੋਧ। ਨੈਕਸਟ ਸਵਾਲ ਵੱਲ ਚੱਲਦੇ ਹਾਂ ਜੀ। ਦਸਵਾਂ ਸਵਾਲ ਹੈ ਜੀ ਸਾਡੇ ਕੋਲੇ, ਉਹ ਕਹਿੰਦਾ ਜੀ ਸੰਵਿਧਾਨ ਦੇ ਭਾਗ ਇੱਕ ਵਿੱਚ ਕਿਹੜੇ-ਕਿਹੜੇ ਆਰਟੀਕਲ ਦਰਜ ਹੈ? ਮਤਲਬ ਉਹਨਾਂ ਨੇ ਪੁੱਛਿਆ ਜੀ ਵੀ ਜਿਹੜਾ ਪਾਰਟ ਵਨ ਹੈ ਸਾਡਾ, ਪਾਰਟ ਵਨ ਦੇ ਆਰਟੀਕਲ ਕਿੱਥੋਂ ਤੋਂ ਕਿੱਥੋਂ ਹਨ? ਤਾਂ ਇੱਕ ਤੋਂ ਚਾਰ ਤੱਕ ਦਰਜ ਹਨ। ਦੇਖੋ ਕਿਹੜੀ ਆਪਸ਼ਨ ਹੈ ਜੀ, ਇੱਕ ਤੋਂ ਚਾਰ ਪਹਿਲੀ ਆਪਸ਼ਨ ਹੀ ਹੈ ਜੀ। ਭਾਰਤੀ ਸੰਵਿਧਾਨ ਜਿਹੜਾ ਸਾਡਾ ਹੈ, ਭਾਰਤ ਨੂੰ ਰਾਜਾਂ ਦਾ ਸੰਘ, ਦੇਖੋ ਜੀ ਭਾਰਤ ਨੂੰ ਰਾਜਾਂ ਦਾ ਸੰਘ ਕਿਸ ਆਰਟੀਕਲ ਦੇ ਵਿੱਚ ਕਿਹਾ ਗਿਆ ਹੈ? ਆਰਟੀਕਲ ਇੱਕ ਦੇ ਵਿੱਚ ਕਿਹਾ ਗਿਆ। ਭਾਰਤ ਰਾਜਾਂ ਦਾ ਸੰਘ ਹੈ ਜੀ। ਨੈਕਸਟ ਜੀ ਪ੍ਰਸ਼ਨ ਨੰਬਰ ਬਾਰਾਂ, ਭਾਰਤ ਵਿੱਚ ਨਵੇਂ ਰਾਜ ਦਾ ਨਿਰਮਾਣ ਜਾਂ ਕੋਈ ਰਾਜ ਦਾ ਨਾਮ ਜਾਂ ਸੀਮਾ ਤਬਦੀਲ ਕਰਨੀ ਜਾਂ ਹੱਦਬੰਦੀ ਤਬਦੀਲ ਕਰਨੀ, ਇਹ ਕਿਸ ਆਰਟੀਕਲ ਦੁਆਰਾ ਸੰਸਦ ਦੁਆਰਾ ਕਰਦੇ ਹਨ ਜੀ? ਤਾਂ ਆਰਟੀਕਲ ਤਿੰਨ ਦੁਆਰਾ ਜੀ, ਆਰਟੀਕਲ ਤਿੰਨ ਦੇ ਅਧੀਨ ਸੰਸਦ ਦੇ ਦੁਆਰਾ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ ਤੇਰਾਂ, ਭਾਰਤੀ ਸੰਵਿਧਾਨ ਦਾ ਆਰਟੀਕਲ ਪੰਜ ਤੋਂ ਗਿਆਰਾਂ ਕਿਸ ਨਾਲ ਸੰਬੰਧਿਤ ਹੈ ਜੀ? ਦੇਖੋ ਮੌਲਿਕ ਅਧਿਕਾਰ, ਨੀਤੀ ਨਿਰਦੇਸ਼ਕ ਸਿਧਾਂਤ, ਨਾਗਰਿਕਤਾ, ਉਪਰੋਕਤ ਸਾਰੇ। ਮੌਲਿਕ ਅਧਿਕਾਰ ਦੇਖੋ ਜਿਹੜੇ ਹੈਗੇ ਆ ਸਾਡੇ ਕੋਲੇ ਫੰਡਾਮੈਂਟਲ ਰਾਈਟਸ ਜਿਨ੍ਹਾਂ ਨੂੰ ਅਸੀਂ ਕਹਿ ਦਿੰਨੇ ਆ, ਫੰਡਾਮੈਂਟਲ ਰਾਈਟਸ ਹੈ ਬਾਰਾਂ ਤੋਂ ਪੈਂਤੀ। ਡੀਪੀਐਸਪੀ ਉਹ ਹੈਗੇ ਆ ਛੱਤੀ ਤੋਂ ਇਕਵੰਜਾ। ਫਿਰ ਸਿਟੀਜ਼ਨਸ਼ਿਪ ਆ ਜਿਹੜੀ ਉਹ ਹੈਗੀ ਹੈ ਚਾਰ ਤੋਂ ਗਿਆਰਾਂ। ਆਨਸਰ ਆ ਗਿਆ ਜੀ ਸਿਟੀਜ਼ਨਸ਼ਿਪ ਪੰਜ ਤੋਂ ਗਿਆਰਾਂ ਸਾਡੀ, ਚਾਰ ਤੋਂ ਗਿਆਰਾਂ ਨਹੀਂ ਜੀ, ਪੰਜ ਤੋਂ ਗਿਆਰਾਂ। ਨਾਗਰਿਕਤਾ ਠੀਕ ਹੈ ਜੀ ਪੰਜ ਤੋਂ ਗਿਆਰਾਂ। ਇੱਕ ਤੋਂ ਚਾਰ ਸਾਡੇ ਕੋਲੇ ਭਾਗ ਆ ਗਿਆ ਜੀ ਰਾਜ ਅਤੇ ਕੇਂਦਰ ਦੇ, ਜਿਹੜਾ ਸਾਡਾ ਪਹਿਲਾ ਪਾਰਟ ਹੈ। ਨੈਕਸਟ ਆਓ ਜੀ ਚੌਦਾਂ ਨੰਬਰ ਪ੍ਰਸ਼ਨ, ਨਾਗਰਿਕਤਾ ਐਕਟ ਦੋ ਹਜ਼ਾਰ ਉੱਨੀ ਹਿੰਦੂ, ਸਿੱਖ, ਬੋਧੀ, ਜੈਨੀ, ਪਾਰਸੀ, ਕ੍ਰਿਸਚਨ ਲੋਕਾਂ ਨੂੰ ਭਾਰਤ ਦੀ ਨਾਗਰਿਕਤਾ ਹਾਸਲ ਹੋ ਸਕਦੀ ਹੈ। ਇਹ ਲੋਕ ਕਿਹੜੇ ਦੇਸ਼ ਦੇ ਹੋ ਸਕਦੇ ਨੇ? ਉਪਰੋਕਤ ਸਾਰੇ ਹੋ ਸਕਦੇ ਨੇ। ਇੱਕ ਲੌਜੀਕ ਨੋਟ ਕਰ ਲਓ ਜੀ।
ਬਾਪ, ਬੰਗਲਾਦੇਸ਼, ਅਫਗਾਨਿਸਤਾਨ ਤੇ ਪਾਕਿਸਤਾਨ। ਠੀਕ ਹੈ ਜੀ, ਬਾਪ ਬੰਗਲਾਦੇਸ਼ ਵੀ ਹੈ ਜੀ, ਅਫਗਾਨਿਸਤਾਨ ਵੀ ਹੈ ਜੀ, ਪਾਕਿਸਤਾਨ ਵੀ ਹੈ। ਤੋ ਪਿਆਰੇ ਬੱਚਿਓ, ਨੰਬਰ ਨੋਟ ਕਰਦੇ ਰਿਹਾ ਜੀ, ਨਾਲ ਕਮੈਂਟ ਦੇ ਵਿੱਚ ਸ਼ੇਅਰ ਕਰਿਆ ਜੀ ਨੰਬਰਾਂ ਨੂੰ। ਪੰਦਰਾਂ ਨੰਬਰ ਪ੍ਰਸ਼ਨ ਆ ਗਿਆ ਜੀ, ਨਾਗਰਿਕਤਾ ਐਕਟ ਦੋ ਹਜ਼ਾਰ ਉੱਨੀ ਚ ਕਿਸ ਧਰਮ ਨੂੰ ਸ਼ਾਮਲ ਨਹੀਂ ਕੀਤਾ ਗਿਆ? ਨਹੀਂ ਵਾਲਾ ਸਵਾਲ ਆ ਜੇ ਨਾ ਜੀ, ਜਾਂ ਤਾਂ ਉਹਨੂੰ ਟ੍ਰਾਇੰਗਲ 'ਚ ਰੱਖ ਲਓ, ਜਾਂ ਉਹਨੂੰ ਅੰਡਰਲਾਈਨ ਕਰ ਲਓ, ਜਾਂ ਉਹਨੂੰ ਰਾਊਂਡ ਲਾ ਲਓ, ਤਾਂ ਕਲੀਅਰ ਹੋ ਜਾਂਦਾ ਵੀ ਨਹੀਂ ਦੇ ਹਿਸਾਬ ਨਾਲ ਕਰਨਾ ਹੈ। ਬਹੁਤ ਸਾਰੇ ਬੱਚੇ ਨਹੀਂ ਪੜ੍ਹ ਜਾਂਦੇ ਆ, ਪਰ ਨਹੀਂ ਨੂੰ ਧਿਆਨ 'ਚ ਨਹੀਂ ਰੱਖਦੇ ਸਵਾਲ ਕਰਦੇ ਸਮੇਂ, ਉੱਥੇ ਸਾਡਾ ਸਵਾਲ ਗਲਤ ਹੋ ਜਾਂਦਾ। ਮੁਸਲਿਮ ਧਰਮ ਨੂੰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਜੀ। ਨੈਕਸਟ ਅੱਗੇ ਚੱਲਦੇ ਹਾਂ ਜੀ, ਅਗਲਾ ਸਵਾਲ ਹੈ। ਅਗਲੇ ਸਵਾਲ ਦੇ ਵਿੱਚ ਉਹਨਾਂ ਨੇ ਸਾਨੂੰ ਪੁੱਛਿਆ ਜੀ, ਭਾਰਤੀ ਨਾਗਰਿਕਤਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਕਿਵੇਂ ਨਹੀਂ ਕੀਤੀ ਜਾ ਸਕਦੀ? ਕਹਿੰਦਾ ਜੀ ਜਨਮ ਦੁਆਰਾ ਹਾਂਜੀ ਕੀਤੀ ਜਾ ਸਕਦੀ ਹੈ, ਪੂੰਜੀਕਰਨ ਰਜਿਸਟ੍ਰੇਸ਼ਨ ਦੁਆਰਾ ਕੀਤੀ ਜਾ ਸਕਦੀ ਹੈ, ਕਿਸੇ ਭੂਮੀ ਉੱਤੇ ਭਾਰਤ ਦਾ ਕਬਜ਼ਾ ਹੋ ਸਕਦੀ ਹੈ ਜੀ ਇਹਦੇ ਨਾਲ, ਬੈਂਕ ਵਿੱਚ ਧਨ ਜਮ੍ਹਾਂ ਕਰਵਾਉਣ ਨਾਲ ਨਹੀਂ ਹੁੰਦੀ ਜੀ। ਵੀ ਕੋਈ ਬਾਹਰ ਬੈਠਾ ਕੰਟਰੀ ਤੋਂ ਬਾਹਰ ਉਹ ਆਪਣੇ ਦੇਸ਼ ਦੇ ਆਪਣੇ ਸਟੇਟ ਬੈਂਕ ਦੇ ਵਿੱਚ ਜਾਂ ਆਪਣੇ ਕੋਈ ਦੇਸ਼ ਦੀ ਨੈਸ਼ਨਲ ਸ਼ਾਖਾ ਜਾਂ ਪ੍ਰਾਈਵੇਟ ਸ਼ਾਖਾ ਦੇ ਵਿੱਚ ਉਹ ਪੈਸੇ ਜਮ੍ਹਾਂ ਕਰਵਾ ਦੇ ਤਾਂ ਉਹਨੂੰ ਨਾਗਰਿਕਤਾ ਨਹੀਂ ਮਿਲਦੀ। ਨੈਕਸਟ ਆ ਜਾਓ ਜੀ ਅੱਗੇ, ਨਾਗਰਿਕਤਾ ਪ੍ਰਾਪਤ ਕਰਨ ਦੀ ਸ਼ਰਤ ਕਿਹੜੀ ਹੈ ਜੀ? ਦੇਖੋ, ਜਿਹੜੀ ਨਾਗਰਿਕਤਾ ਪ੍ਰਾਪਤ ਕਰਨ ਦੀ ਸ਼ਰਤ ਹੈ ਜੀ, ਉਹ ਹੈਗੀ ਹੈ ਰਾਜ ਦਾ ਮੈਂਬਰ ਹੋਣਾ। ਸਭ ਤੋਂ ਇੰਪੋਰਟੈਂਟ ਹੈ ਜੀ ਰਾਜ ਦਾ ਮੈਂਬਰ ਹੋਣਾ। ਅਸੀਂ ਚਾਹੇ ਪੰਜਾਬ 'ਚ ਰਹਿ ਰਹੇ ਹਾਂ, ਅਸੀਂ ਚਾਹੇ ਹਰਿਆਣੇ 'ਚ ਰਹਿ ਰਹੇ ਹਾਂ, ਅਸੀਂ ਚਾਹੇ ਹਿਮਾਚਲ ਪ੍ਰਦੇਸ਼ ਜਾਂ ਅਸੀਂ ਕਿਸੇ ਨਾ ਕਿਸੇ ਰਾਜ ਦੇ ਮੈਂਬਰ ਹਾਂ, ਸੋ ਰਾਜ ਦਾ ਮੈਂਬਰ ਹੋਣਾ ਇੰਪੋਰਟੈਂਟ ਹੈ ਜੀ। ਪਾਕਿਸਤਾਨ ਤੋਂ ਭਾਰਤ ਆ ਕੇ ਨਾਗਰਿਕਤਾ ਪ੍ਰਾਪਤ ਕਰਨ ਵਾਲੇ ਨਾਗਰਿਕ ਨੂੰ ਕਿਹੜੀ ਨਾਗ ਕਿਹੜੇ ਆਰਟੀਕਲ ਦੇ ਤਹਿਤ ਨਾਗਰਿਕਤਾ? ਦੇਖੋ, ਜਿਹੜਾ ਪਾਕਿਸਤਾਨ ਤੋਂ ਭਾਰਤ ਆ ਰਿਹਾ ਹੈ, ਪਾਕਿਸਤਾਨ ਤੋਂ ਭਾਰਤ, ਆਰਟੀਕਲ ਛੇ, ਆਰਟੀਕਲ ਛੇ। ਨੈਕਸਟ ਚੱਲਦੇ ਹਾਂ ਜੀ, ਨਾਗਰਿਕਤਾ ਖਤਮ ਹੋਣ ਦੇ ਕਾਰਨ। ਨਾਗਰਿਕਤਾ ਖਤਮ ਹੋਣ ਦੇ ਕਾਰਨ ਕਿਹੜੇ ਕਿਹੜੇ ਹੈ ਜੀ? ਉਹ ਕਹਿੰਦੇ ਆ ਜੀ, ਇੱਕ ਤਾਂ ਪਰਿਵਾਰ ਵਿਛੋੜਾ, ਦੇਸ਼ ਦਾ ਗੱਦਾਰੀ, ਯਾਤਰਾ ਦੇ ਲਈ ਵਿਦੇਸ਼ ਜਾਣਾ, ਸਿੱਖਿਆ ਲਈ ਵਿਦੇਸ਼ ਜਾਣਾ। ਪਰਿਵਾਰ ਵਿਛੋੜਾ ਇਹ ਵੀ ਗਲਤ ਹੈ ਜੀ, ਇਹਦੇ ਨਾਲ ਵੀ ਨਾਗਰਿਕਤਾ ਖਤਮ ਨਹੀਂ ਹੁੰਦੀ। ਦੇਸ਼ ਗੱਦਾਰੀ ਇੱਕ ਐਸਾ ਪੁਆਇੰਟ ਹੈ ਇਹਦੇ ਵਿੱਚ ਜਿਹਦੇ ਨਾਲ ਨਾਗਰਿਕਤਾ ਖਤਮ ਹੋ ਸਕਦੀ ਹੈ। ਯਾਤਰਾ ਲਈ ਵਿਦੇਸ਼ ਜਾਣਾ, ਜੇ ਤੁਸੀਂ ਕੁਝ ਦਿਨਾਂ ਲਈ ਘੁੰਮਣ ਗਏ ਹੋ, ਵਿਦੇਸ਼ ਗਏ ਹੋ, ਵਾਪਸ ਆ ਰਹੇ ਹੋ, ਤਾਂ ਤੁਹਾਨੂੰ ਫਿਰ ਵੀ ਤੁਹਾਡੀ ਨਾਗਰਿਕਤਾ ਖਤਮ ਨਹੀਂ ਹੁੰਦੀ। ਜੇ ਐਜੂਕੇਸ਼ਨ ਲਈ ਜਾ ਰਹੇ ਹੋ ਤਾਂ ਐਜੂਕੇਸ਼ਨ ਲੈਣ ਤੋਂ ਬਾਅਦ ਵਾਪਸ ਆ ਰਹੇ ਹੋ ਤਾਂ ਵੀ ਨਹੀਂ ਖਤਮ ਹੁੰਦੀ। ਦੇਸ਼ ਗੱਦਾਰੀ ਦੇ ਵਿੱਚ ਲਗਾਤਾਰ ਸੱਤ ਸਾਲ ਬਾਹਰ ਰਹਿਣ ਦੇ ਨਾਲ ਨਾਗਰਿਕਤਾ ਖਤਮ ਹੋ ਜਾਂਦੀ ਹੈ ਜੀ। ਨੈਕਸਟ ਜੀ ਅੱਗੇ ਅਗਲਾ ਪ੍ਰਸ਼ਨ ਹੈ ਜੀ ਸਾਡਾ ਕਿ ਨਾਗਰਿਕਤਾ ਪ੍ਰਾਪਤ ਕਰਨ ਅਤੇ ਖਤਮ ਕਰਨ ਦਾ ਜ਼ਿਕਰ ਭਾਰਤੀ ਸੰਵਿਧਾਨ ਦੇ ਕਿੱਥੇ, ਮਤਲਬ ਕਿ ਕਿਸ ਭਾਗ ਦੇ ਵਿੱਚ ਕੀਤਾ, ਕਿੱਥੇ ਕੀਤਾ ਹੋਇਆ ਹੈ? ਕਹਿੰਦਾ ਭਾਗ ਦੋ ਉੱਨੀ ਸੌ ਪਚਵੰਜਾ ਦੇ ਕਾਨੂੰਨ ਵਿੱਚ, ਸੰਵਿਧਾਨ ਦੀ ਪਹਿਲੀ ਅਨੁਸੂਚੀ, ਸੰਸਦ ਵਿਧੀ ਦੇ ਆਧਾਰ ਤੇ ਨਾਗਰਿਕਤਾ ਦੇ ਖਤਮ ਕਰਨ ਦੇ ਪ੍ਰਾਵਧਾਨ ਨੂੰ ਜਿਹੜਾ ਹੈਗਾ ਉਹ ਪਾਰਟ ਟੂ ਦੇ ਵਿੱਚ ਹੀ ਜ਼ਿਕਰ ਕੀਤਾ ਗਿਆ ਜੀ। ਪਾਰਟ ਟੂ ਦਾ ਸੰਬੰਧ ਹੀ ਪੰਜ ਤੋਂ ਗਿਆਰਾਂ ਆਰਟੀਕਲ ਦਾ ਜਿਹੜਾ ਹੈਗਾ ਸੰਬੰਧ ਉਹ ਨਾਗਰਿਕਤਾ ਨਾਲ ਹੈ। ਕਿੰਨੇ ਸਾਲ ਲਗਾਤਾਰ ਬਾਹਰ ਰਹਿਣ ਨਾਲ ਨਾਗਰਿਕਤਾ ਖਤਮ ਹੁੰਦੀ ਹੈ ਜੀ? ਮੈਂ ਹੁਣੇ ਦੱਸਿਆ, ਸੱਤ ਸਾਲ ਲਗਾਤਾਰ ਬਾਹਰ ਰਹਿਣ ਨਾਲ ਨਾਗਰਿਕਤਾ ਖਤਮ ਹੋ ਜਾਂਦੀ ਹੈ। ਭਾਰਤੀ ਸੰਵਿਧਾਨ ਨਾਗਰਿਕਤਾ ਦਾ ਪ੍ਰਸਤਾਵ ਕਦੋਂ ਪਾਸ ਕੀਤਾ ਸੀ? ਭਾਰਤੀ ਸੰਵਿਧਾਨ ਨੇ ਨਾਗਰਿਕਤਾ ਦਾ ਪ੍ਰਸਤਾਵ ਪਾਸ ਕਰਤਾ ਸੀ ਉੱਨੀ ਸੌ ਉਣੰਜਾ ਦੇ ਵਿੱਚ ਜੀ। ਕਦੋਂ ਪਾਸ ਕਰਤਾ ਸੀ? ਉੱਨੀ ਸੌ ਉਣੰਜਾ ਦੇ ਵਿੱਚ। ਨੈਕਸਟ ਜੀ, ਭਾਰਤੀ ਸੰਵਿਧਾਨ ਦੁਆਰਾ ਸੰਸਦ ਦੇ ਨਾਗਰਿਕਤਾ ਦੇ ਸੰਬੰਧ ਵਿੱਚ ਇੱਕ ਕਾਨੂੰਨ ਨੂੰ ਅਸੀਂ ਐਕਟ ਬਣਾਇਆ ਹੈ, ਉਹ ਕਿਹੜਾ ਜੀ? ਉਹ ਐਕਟ ਹੈਗਾ ਜੀ ਉੱਨੀ ਸੌ ਪਚਵੰਜਾ ਐਕਟ। ਕਿਹੜਾ ਜੀ? ਉੱਨੀ ਸੌ ਪਚਵੰਜਾ ਐਕਟ। ਪ੍ਰਸ਼ਨ ਨੰਬਰ ਚੌਵੀ, ਚੌਵੀ ਨੰਬਰ ਪ੍ਰਸ਼ਨ ਤੇ ਅਸੀਂ ਕੀ ਕਹਿ ਸਕਦੇ ਹਾਂ? ਕਿਸੇ ਦੇਸ਼ ਦੇ ਦੋਹਰੀ ਨਾਗਰਿਕਤਾ, ਕਿਸ ਦੇਸ਼ ਵਿੱਚ ਦੋਹਰੀ ਨਾਗਰਿਕਤਾ ਦਾ ਪ੍ਰਬੰਧ ਹੈ? ਤਾਂ ਅਸੀਂ ਕਹਿ ਸਕਦੇ ਹਾਂ ਜੀ ਕਿਸ ਦੇਸ਼ ਵਿੱਚ ਹੈ ਜੀ? ਆਪਸ਼ਨਾਂ ਦੇਖੋ, ਇਹ ਮੈਂ ਦੋ ਮਿੰਟ ਬਾਅਦ ਕਰਦਾ। ਕਿਸ ਦੇਸ਼ ਵਿੱਚ ਦੋਹਰੀ ਨਾਗਰਿਕਤਾ ਦਾ ਸੰਬੰਧ ਹੈ? ਕਿਸ ਦੇਸ਼ ਵਿੱਚ ਹੈ ਜੀ ਦੋਹਰੀ ਨਾਗਰਿਕਤਾ ਦਾ ਸੰਬੰਧ ਹੈ ਜੀ? ਕਿਸ ਦੇਸ਼ ਵਿੱਚ ਹੈ? ਦੇਖੋ ਜੀ, ਦੱਸੋ। ਹਾਂਜੀ ਹਾਂਜੀ, ਭਾਰਤ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਦੱਸੋ ਜੀ। ਵੈਰੀ ਗੁੱਡ ਜੀ, ਬਹੁਤ ਸਾਰੇ ਵਿਦਿਆਰਥੀ ਜਿਹੜੇ ਹੈਗੇ ਆ ਇਹਨੂੰ ਕਾਪੀ ਤੇ ਨੋਟ ਵੀ ਕਰ ਰਹੇ ਨੇ। ਭਾਰਤ ਵਿੱਚ ਦੋਹਰੀ ਨਾਗਰਿਕਤਾ ਜੀ ਸਿੰਗਲ ਸਿਟੀਜ਼ਨਸ਼ਿਪ ਹੈ ਜੀ। ਕੈਨੇਡਾ ਦੇ ਵਿੱਚ ਜੀ ਸਿੰਗਲ, ਆਸਟ੍ਰੇਲੀਆ 'ਚ ਵੀ ਸਿੰਗਲ, ਅਮਰੀਕਾ ਦੇ ਵਿੱਚ ਦੋਹਰੀ ਹੈ ਜੀ। ਵੈਰੀ ਗੁੱਡ ਜੀ, ਅਮਰੀਕਾ ਵਿੱਚ ਦੋਹਰੀ ਨਾਗਰਿਕਤਾ ਹੈਗੀ ਹੈ ਜੀ। ਨਾਗਰਿਕਤਾ ਸੰਬੰਧੀ ਕਾਨੂੰਨ ਕਿਸ ਦੁਆਰਾ ਤਿਆਰ ਕੀਤਾ ਜਾਂਦਾ ਜੀ? ਨਾਗਰਿਕਤਾ ਸੰਬੰਧੀ ਜਦੋਂ ਕਾਨੂੰਨ ਬਣਦਾ, ਕੌਣ ਬਣਾਉਂਦਾ ਜੀ? ਧਿਆਨ ਨਾਲ ਦੇਖੋ ਆਪਸ਼ਨਾਂ ਜੀ, ਰਾਸ਼ਟਰਪਤੀ, ਸੰਸਦ, ਉਪ ਰਾਸ਼ਟਰਪਤੀ, ਸੁਪਰੀਮ ਕੋਰਟ। ਹਾਂਜੀ ਦੱਸੋ ਜੀ, ਵੀਡੀਓ ਰੋਕ ਕੇ ਆਪਣਾ ਜਵਾਬ ਕਾਪੀ ਤੇ ਨੋਟ ਕਰੋ, ਫਿਰ ਉਸ ਤੋਂ ਬਾਅਦ ਦੱਸੋ ਜੀ। ਸੰਸਦ ਬਣਾਉਂਦੀ ਹੈ ਜੀ ਕਾਨੂੰਨ, ਸ਼ਾਬਾਸ਼ ਜੀ। ਨੈਕਸਟ ਜੀ, ਸਾਡਾ ਅਗਲਾ ਸਵਾਲ ਹੈ ਜੀ, ਭਾਰਤੀ ਸੰਵਿਧਾਨ ਦੇ ਅਨੁਸਾਰ ਭਾਰਤੀ ਨਾਗਰਿਕ ਨੂੰ ਕਿਸ ਪ੍ਰਕਾਰ ਦੀ ਨਾਗਰਿਕਤਾ ਪ੍ਰਾਪਤ ਹੈ? ਤਾਂ ਸਾਡੇ ਕੋਲ ਇਹਦਾ ਆਨਸਰ ਕੀ ਬਣੂਗਾ ਜੀ? ਆਪਾਂ ਹੁਣੇ ਡਿਸਕਸ ਕੀਤਾ ਜੀ, ਭਾਰਤੀ ਸੰਵਿਧਾਨ ਦੇ ਅਨੁਸਾਰ ਸਾਨੂੰ ਇਕਹਿਰੀ ਨਾਗਰਿਕਤਾ ਹੈ ਜੀ, ਸਿੰਗਲ ਸਿਟੀਜ਼ਨਸ਼ਿਪ। ਨੈਕਸਟ ਸਵਾਲ ਹੈ ਜੀ ਸਾਡਾ, ਕਿਸ ਆਰਟੀਕਲ ਅਧੀਨ ਸੰਸਦ ਨੂੰ ਇਹ ਅਧਿਕਾਰ ਹੈ ਕਿ ਉਹ ਨਾਗਰਿਕਤਾ ਦਾ ਕਾਨੂੰਨ ਬਣਾ ਸਕਦੀ ਹੈ? ਦੇਖੋ, ਸਾਡੇ ਕੋਲੇ ਦੋ ਇੰਪੋਰਟੈਂਟ ਆਰਟੀਕਲ ਹੈ, ਇੱਕ ਦਸ, ਇਹਦੇ ਵਿੱਚ ਵੀ ਇੱਕ ਜ਼ਿਕਰ ਸੰਸਦ ਦਾ ਆਉਂਦਾ, ਇਹਦੇ ਵਿੱਚ ਇਹਦੇ ਵਿੱਚ ਤਾਂ ਵਿਸ਼ੇਸ਼ ਤੌਰ ਤੇ ਗਿਆਰਾਂ 'ਚ ਤਾਂ ਇਹ ਲਿਖਿਆ ਹੀ ਲਿਖਿਆ ਜੀ। ਆਨਸਰ ਇਹਦਾ ਗਿਆਰਾਂ ਆਰਟੀਕਲ ਹੈ ਕਿ ਨਾਗਰਿਕਤਾ ਸੰਬੰਧੀ ਕਾਨੂੰਨ ਜਿਹੜਾ ਹੈਗਾ ਇਹ ਸੰਸਦ ਹੀ ਬਣਾਊਗੀ। ਇਹਦੇ 'ਚ ਇਹ ਲਿਖਿਆ ਵੀ ਜਦੋਂ ਸੰਸਦ ਕਾਨੂੰਨ ਬਣਾਉਂਦੀ ਹੈ, ਉਹ ਸਭ ਤੇ ਲਾਗੂ ਹੋਏਗਾ। ਠੀਕ ਹੈ ਜੀ, ਸੰਸਦ ਦਾ ਕਾਨੂੰਨ ਸਭ ਤੇ ਲਾਗੂ ਹੋਏਗਾ। ਆਨਸਰ ਹੈ ਜੀ ਗਿਆਰਾਂ। ਆਹ ਆਨਸਰ ਹੈ ਜੀ ਆਪਣਾ। ਅਠਾਈ ਨੰਬਰ ਪ੍ਰਸ਼ਨ, ਕਿਸ ਅਨੁਸੂਚੀ ਵਿੱਚ ਕੇਂਦਰ ਅਤੇ ਰਾਜ ਦੀਆਂ ਸ਼ਕਤੀਆਂ ਦਾ ਵਰਣਨ ਕੀਤਾ ਜੀ? ਇੱਕ ਅਨੁਸੂਚੀ ਹੈ ਜੀ ਜਿਹਦੇ ਵਿੱਚ ਕੇਂਦਰ ਅਤੇ ਰਾਜ ਦੀਆਂ ਸ਼ਕਤੀਆਂ ਦਾ ਵਰਣਨ ਹੈ, ਸੱਤਵੀਂ ਅਨੁਸੂਚੀ। ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ ਜੀ? ਪੰਡਿਤ ਜਵਾਹਰ ਲਾਲ ਨਹਿਰੂ ਪਹਿਲੇ ਪ੍ਰਧਾਨ ਮੰਤਰੀ ਸਨ, ਯਾਦ ਰੱਖਿਆ ਜੀ, ਇਹ ਪਹਿਲੇ ਪ੍ਰਧਾਨ ਮੰਤਰੀ ਸਨ। ਰਜਿੰਦਰ ਪ੍ਰਸਾਦ ਜੀ ਪਹਿਲੇ ਸਾਡੇ ਰਾਸ਼ਟਰਪਤੀ ਸਨ। ਛੋਟੀ ਉਮਰ ਦੇ ਪਹਿਲੇ ਪ੍ਰਧਾਨ ਮੰਤਰੀ ਸਾਡੇ ਜਿਹੜੇ ਛੋਟੀ ਉਮਰ ਦੇ, ਜਿਵੇਂ ਆਪਾਂ ਕਹੀਏ ਬਹੁਤ ਛੋਟੀ ਉਮਰ ਦੇ ਵਿੱਚ ਹੀ ਬਣੇ ਸੀਗੇ, ਇਹ ਸੀ ਜੀ ਸਾਡੇ ਰਾਜੀਵ ਗਾਂਧੀ ਜੀ। ਸਰਦਾਰ ਪਟੇਲ ਸਾਡੇ ਜਿਹੜੇ ਸੀਗੇ ਪਹਿਲੇ ਉਪ ਪ੍ਰਧਾਨ ਮੰਤਰੀ ਸੀਗੇ ਜੀ। ਤਾਂ ਆਨਸਰ ਹੈ ਜੀ ਰਜਿੰਦਰ ਪ੍ਰਸਾਦ, ਆਹ ਆਨਸਰ ਹੈ ਜੀ, ਰਾਸ਼ਟਰਪਤੀ ਬਣੇ ਸੀ ਸਾਡੇ। ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਸੀਗਾ ਜੀ? ਬੀ ਐਨ ਰਾਓ। ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਹੈ ਜੀ? ਬੀ ਐਨ ਰਾਓ ਸੰਵਿਧਾਨ ਸਭਾ ਦੇ ਸਲਾਹਕਾਰ ਨੇ। ਸੋ ਪਿਆਰੇ ਵਿਦਿਆਰਥੀ ਸਾਥੀਓ, ਇਹ ਤੀਹ ਨੰਬਰ ਦੀ ਅਸੀਂ ਇੱਕ ਐਕਸਰਸਾਈਜ਼ ਲਾਈ ਹੈ। ਤੁਸੀਂ ਇਸ ਤੀਹ ਨੰਬਰ ਦੀ ਐਕਸਰਸਾਈਜ਼ ਨੂੰ ਆਪਣੀ ਕਾਪੀ ਤੇ ਨੋਟ ਕੀਤਾ ਹੈ। ਤੁਸੀਂ ਹੁਣ ਮੈਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ ਵੀ ਭਾਈ ਸਾਡੇ ਇੰਨੇ ਮਾਰਕਸ ਬਣੇ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਹੈ, ਦੇਖੋ ਵੀਰੇ, ਮਿਹਨਤ ਕਰਨੀ ਹੈ। ਮਿਹਨਤ ਜਿਹੜੀ ਹੈਗੀ ਹੈ ਇਹ ਤੁਹਾਡਾ ਲੱਕ ਵੀ ਸੁਧਾਰ ਸਕਦੀ ਹੈ, ਮਿਹਨਤ ਤੁਹਾਡੀਆਂ ਆਦਤਾਂ ਵੀ ਸੁਧਾਰ ਸਕਦੀ ਹੈ। ਸੋ ਮਿਹਨਤ ਦਾ ਲੜ ਨਾ ਛੱਡਿਆ ਜੇ, ਮਿਹਨਤ ਹੀ ਤੁਹਾਨੂੰ ਕਾਮਯਾਬੀ ਦਵਾ ਸਕਦੀ ਹੈ। ਮਿਲਦੇ ਹਾਂ ਵੀਰੇ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਅੱਛੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੋ। ਵੀਡੀਓ ਦੇ ਵਿੱਚ ਕੋਈ ਚੇਂਜਸ ਚਾਹੁੰਦੇ ਹੋ, ਪਲੀਜ਼ ਉਹ ਮੇਰੇ ਦਿੱਤੇ ਹੋਏ ਨੰਬਰਾਂ ਤੇ ਮੈਨੂੰ ਫੋਨ ਕਰਕੇ ਸੁਝਾਅ ਦਿਓ, ਤੇ ਜੇ ਕਿਸੇ ਪ੍ਰਕਾਰ ਦਾ ਕੋਈ ਨੋਟਸ ਚਾਹੁੰਦੇ ਹੋ, ਸਟੱਡੀ ਮਟੀਰੀਅਲ ਚਾਹੁੰਦੇ ਹੋ, ਤਾਂ ਵੀ ਦਿੱਤੇ ਹੋਏ ਨੰਬਰਾਂ ਤੇ ਉਹ ਪ੍ਰਾਪਤ ਕਰ ਸਕਦੇ ਹੋ। ਪਿਆਰੇ ਬੱਚਿਓ, Future Point Muktsar YouTube ਦੇ ਮਾਧਿਅਮ ਰਾਹੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ, ਹਾਜ਼ਰ ਰਹੇਗਾ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡਾ ਸਹਿਯੋਗ ਮਿਲਦਾ ਰਿਹਾ ਹੈ, ਆਸ ਕਰਦੇ ਹਾਂ ਅੱਗੇ ਵੀ ਮਿਲਦਾ ਰਹੇਗਾ। Thank you ਜੀ।